ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁੱਖਾ ਘੜਿਆਲ ਜਾਣਕਾਰੀ ਦੇ ਰਿਹਾ ਹਾਂ ਕਿ ਆਉਣ ਵਾਲੀ ਮੇਰੇ ਵੀਰੋ 18, 19, 20 ਸਤੰਬਰ ਸੱਚਖੰਡ ਵਾਸੀ ਸੰਤ ਬਾਬਾ ਵਿਸਾਖਾ ਸਿੰਘ ਜੀ, ਜਿਨ੍ਹਾਂ ਦੀ 57ਵੀਂ ਬਰਸ਼ੀ ਦੇ ਸਬੰਧ ਦੇ ਵਿੱਚ ਇਹ 50ਵਾਂ ਕਬੱਡੀ ਖੇਡ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਹੈ। ਔਰ ਇਸ ਖੇਡ ਮੇਲੇ ਦੇ ਵਿੱਚ ਮੈਂ ਦੱਸ ਦੇਵਾਂ ਵੀ 18 ਤਰੀਕ ਨੂੰ ਜਿਹੜੇ ਮੈਚ ਹੋਣੇ ਨੇ, ਉਹ 57 ਕਿਲੋ ਦੇ ਮੈਚ ਜਿਹੜੇ ਕਰਵਾਏ ਜਾਣੇ ਨੇ। ਪਿੰਡਵਾਰ ਨਰੋਲ ਹੋਵੇਗੀ, 11,000 ਤੇ 8100 ਰੁਪਈਆ ਜਿਹੜਾ ਇਹਦਾ ਪ੍ਰਾਈਜ਼ ਹੋਵੇਗਾ ਕਬੱਡੀ 57 ਕਿਲੋ। ਔਰ 19 ਤਰੀਕ ਨੂੰ ਮੇਰੇ ਵੀਰੋ ਕਬੱਡੀ 62 ਕਿਲੋ ਪਿੰਡ ਵਾਰੀ ਉਹ ਹੋਵੇਗੀ, ਉਹਦਾ 15,000 ਤੇ 11,000 ਪ੍ਰਾਈਜ਼ ਹੋਵੇਗਾ। ਬੈਸਟਾਂ ਨੂੰ ਇਹਦੇ 'ਚ ਸਾਈਕਲ ਦਿੱਤੇ ਜਾਣਗੇ 62 ਕਿਲੋ ਦੇ ਵਿੱਚ, 57 ਕਿਲੋ ਦੇ ਵਿੱਚ ਜੂਸਰ ਜਿਹੜੇ ਦਿੱਤੇ ਜਾਣੇ ਨੇ ਪਿੰਡ ਕਿਸ਼ਨਪੁਰੇ ਦੀ ਧਰਤੀ। ਔਰ 19 ਤਰੀਕ ਹੈ ਜਿਹੜੀ ਕਬੱਡੀ ਓਪਨ, ਨਰੋਲ ਓਪਨ ਹੋਵੇਗੀ, 41,000 ਤੇ 31,000 ਪ੍ਰਾਈਜ਼ ਹੋਵੇਗਾ। ਬੈਸਟਾਂ ਨੂੰ LEDਆਂ ਜਿਹੜੀਆਂ ਦਿੱਤੀਆਂ ਜਾਣਗੀਆਂ। ਔਰ 20 ਤਰੀਕ ਲਾਸਟ ਦਿਨ ਹੋਵੇਗਾ ਮੇਰੇ ਵੀਰੋ, ਜਿਸ ਦੇ ਵਿੱਚ ਆਲ ਓਪਨ ਅੱਠ ਕਲੱਬਾਂ ਦੇ ਜਿਹੜੇ ਉਹ ਮੈਚ ਕਰਵਾਏ ਜਾਣਗੇ। ਪਿੰਡ ਕਿਸ਼ਨਪੁਰਾ ਦੀ ਧਰਤੀ, ਦਾਣਾ ਮੰਡੀ ਦੇ ਲਾਗੇ ਬਿਲਕੁਲ ਗਰਾਊਂਡ ਬਣਿਆ ਹੋਇਆ ਹੈ, ਪੱਕਾ ਖੇਡ ਮੇਲਾ ਹੈ। ਔਰ ਇਹਦਾ ਪ੍ਰਾਈਜ਼ ਹੋਵੇਗਾ 1 ਲੱਖ ਰੁਪਈਆ, ਦੂਜਾ 75,000 ਰੁਪਈਆ। ਬੈਸਟਾਂ ਨੂੰ ਲੰਡੀਆਂ ਜੀਪਾਂ ਦਿੱਤੀਆਂ ਜਾਣਗੀਆਂ ਮੇਰੇ ਵੀਰੋ, ਰਿਕਾਰਡ ਟੁੱਟਣਗੇ ਕਿਸ਼ਨਪੁਰਾ ਦੀ ਧਰਤੀ ਤੇ। ਮੈਂ ਸਾਰਿਆਂ ਨੂੰ ਖੁੱਲ੍ਹੇ ਸੱਦੇ ਦੇ ਰਿਹਾ ਔਰ ਸਾਡੇ ਪ੍ਰਧਾਨ ਲਵਪ੍ਰੀਤ ਮਾਨ, ਉਹਨਾਂ ਦਾ ਮੋਬਾਈਲ ਨੰਬਰ ਨੋਟ ਕਰ ਲਓ, 9876799199 ਤੇ ਤੁਸੀਂ ਜਾਣਕਾਰੀ ਜਿਹੜੀ ਲੈ ਸਕਦੇ ਹੋ। ਸੋ ਮੇਰੇ ਵੀਰੋ, ਡੇਟਾਂ ਯਾਦ ਰੱਖਣੀਆਂ, 18, 19, 20 ਸਤੰਬਰ, ਪਿੰਡ ਕਿਸ਼ਨਪੁਰਾ, ਜ਼ਿਲ੍ਹਾ ਮੋਗਾ। ਸੋ ਮਿਲਦੇ ਮੇਰੇ ਵੀਰੋ, ਰੱਬ ਰਾਖਾ।